ਹਾਂਜੀ।
ਘੱਟ ਮੰਨ ਕੇ ਚੱਲੋ, ਛੇ ਤੋਂ ਘੱਟ ਰਹੇਗਾ। ਬਾਈ ਮਾਡਲ ਹੈ, ਅੱਠ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ।
ਇਹ ਕਿਹੜਾ ਜੀ? ਇਹ ਟਰੈਕਟਰ ਕਿਹੜਾ ਜੀ ਇਹ?
ਛਪੰਜਾ ਛਪੰਜਾ ਵੀਹ ਹੈ ਵੀਰੇ।
ਇਹ ਛਪੰਜਾ।
ਤੁਸੀਂ ਛਪੰਜਾ ਤੀਹ ਬਲੈਕ ਹੋਈ ਜਾਂਦਾ ਨਾ ਅੱਜ ਦੇ ਟਾਈਮ ਦੇ ਵਿੱਚ, ਬਲੈਕ ਹੋ ਰਿਹਾ ਛਪੰਜਾ ਤੀਹ, ਛਪੰਜਾ ਵੀਹ ਵੀ ਥੋੜਾ ਟਾਈਮ ਹੈ, ਬਲੈਕ ਹੋ ਜਾਣਾ।
ਹਾਂ ਹਾਂਜੀ ਹਾਂਜੀ ਹਾਂਜੀ
ਦੂਸਰੀ ਗੱਲ ਇਹ ਆ, ਆਹੀ ਕੁਝ ਮਹੀਨੇ ਨੇ, ਸਾਰੇ ਟਰੈਕਟਰ C R D I ਹੋ ਜਾਣੇ ਨੇ। ਬਿਲਿੰਗ ਜਿਨ੍ਹਾਂ ਨੇ ਕਟਾਉਣੀ ਹੈ ਕਟਾ ਲਓ, ਠੀਕ ਹੈ, ਕਿਉਂਕਿ ਬਾਅਦ ਚ ਇਸ ਤੋਂ ਬਾਅਦ ਜਿਹੜੇ C R D I ਦੇ ਬਿੱਲ ਕਟੀਚਣੇ ਆ, ਪੰਜਾਹ ਐਚ ਪੀ ਤੋਂ ਥੱਲੜੇ ਵੀ C R D I ਹੋ ਜਾਣੇ।
ਹਾਂਜੀ। ਤੇ ਆਪਣੇ ਹੀ ਚੈਨਲ ਦਾ ਨਾਮ ਦੱਸੋ ਜੀ।
ਚੈਨਲ ਦਾ ਨਾਮ ਹੈਗਾ Akashdeep ਵਲੌਗ। ਅੱਜ ਨਾ ਆਪਾਂ ਖੜੇ ਆ ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ 'ਚ, ਠੀਕ ਹੈ।
ਹਾਂਜੀ
ਵੀਰ ਆਪਣੇ ਨਾਲ ਜੁੜਿਆ ਹੋਇਆ, ਕੈਮਰੇ ਦੇ ਪਿਛਲੀ ਸਾਈਡ ਹੈ। ਵੀਰ ਆਪਾਂ ਨੂੰ ਪੁੱਛੇਗਾ ਹਨਾ, ਸਾਰੀ ਡਿਟੇਲ ਆਪਾਂ ਦਵਾਂਗੇ, ਹੋਲੈਂਡ ਟਰੈਕਟਰ ਸਾਰੇ ਦੱਸਾਂਗੇ। ਇੱਕ ਵਾਰੀ ਦਿਖਾ ਦਿੰਦੇ ਆ ਹੋਲੈਂਡ ਟਰੈਕਟਰ ਦਾ ਸਟਾਕ ਕਿੰਨਾ ਹਨਾ, ਸਾਰਾ ਹੋਲੈਂਡ ਹੀ ਵਿਖਾਵਾਂਗੇ ਇਸ ਵੀਡੀਓ ਦੇ ਅੰਦਰ, ਸਾਰਾ ਨੈਗੋਸ਼ੀਏਸ਼ਨ ਰਵੇਗੀ।
ਹਾਂਜੀ
ਬਾਕੀ ਜਿਹੜਾ ਪ੍ਰਾਈਸ ਰੇਂਜ ਹੈ ਇਹ ਤੋਂ ਬਾਅਦ ਵੀ ਘਟੇਗਾ ਵਧੇਗਾ ਹਨਾ। ਜਿਹੜਾ ਇੱਕ ਵਾਰੀ ਮੈਂ ਇੱਕ ਵਾਰੀ ਥੋੜਾ ਜਿਹਾ ਘਟਾ ਕੇ ਦੱਸਾਂਗਾ ਪ੍ਰਾਈਸ, ਕਿਉਂਕਿ ਲੋਕਾਂ ਨੂੰ ਡਾਊਟ ਰਹਿੰਦਾ ਵੀ ਸ਼ਾਇਦ ਤੱਕ ਜਿਹੜਾ ਪ੍ਰਾਈਸ ਇੱਥੇ ਲਿਖਤਾ ਉਹੀ ਪੱਕਾ ਹੋ ਜਾਣਾ। ਨਹੀਂ, ਕਦੇ ਨਹੀਂ ਨਾ ਹੁੰਦਾ ਵੀਰੇ, ਉਹ ਨਹੀਂ ਹੁੰਦਾ।
ਹਾਂਜੀ। ਨਹੀਂ ਨਹੀਂ ਜੀ।
ਚਲੋ ਵੀਰੇ ਆਜੋ, ਆਪਾਂ ਪਹਿਲੇ ਟਰੈਕਟਰ ਤੇ ਚੱਲਦੇ ਨਾ, ਆਜੋ।
ਹਾਂਜੀ
ਹੁਣ ਪਹਿਲਾਂ ਹੀ ਖੜਾ ਤੇ ਇਹ ਹੈਗਾ ਪਚਵੰਜਾ ਸੌ ਨਿਊ ਹੋਲੈਂਡ, ਠੀਕ ਹੈ।
ਹਾਂਜੀ, ਚਲੋ ਜੀ। ਹਾਂਜੀ।
ਥ੍ਰੀ ਸਪੀਡ ਦਾ ਟਰੈਕਟਰ ਹੈ, ਥ੍ਰੀ ਸਪੀਡ ਦਾ, ਡਬਲ ਡਿਸਟ੍ਰੀਬਿਊਟਰ ਦਾ ਟਰੈਕਟਰ ਹੈ।
ਹਾਂਜੀ।
ਰੰਗ ਰੋਗਣ ਦਾ ਮੈਂ ਇੱਕੋ ਗੱਲ ਆਖਾਂਗਾ, ਜਦੋਂ ਤੁਸੀਂ ਮੰਡੀ ਆਓਗੇ ਉਦੋਂ ਆਪ ਪਰਖਿਆ ਜੇ, ਮੈਂ ਕਹਿਦਾ ਸੌ ਚੋਂ ਸੌ ਹੀ ਹੈ ਰੰਗ ਦਾ ਹਨਾ, ਫਿਰ ਬੰਦਾ ਪੱਕਾ ਹੋ ਜਾਂਦਾ ਨਾ ਬਈ।
ਹਾਂਜੀ। ਹਾਂਜੀ।
ਤੇ ਮੈਂ ਇਹੀ ਗੱਲ ਆਖਾਂਗਾ, ਤੁਸੀਂ ਆਓ, ਆਏ ਤੋਂ ਬਿਨਾਂ ਤਾਂ ਟਰੈਕਟਰ ਜਾਣਾ ਵੀ ਨਹੀਂਗਾ ਨਾ। ਜੇ ਤੁਸੀਂ ਆਖੋ ਘਰੇ ਬੈਠੇ ਸ਼ਾਇਦ ਤੱਕ ਤੁਹਾਡੇ ਕੋਲ ਟਰੈਕਟਰ ਪਹੁੰਚ ਜਾਏਗਾ, ਨਹੀਂ, ਤੁਸੀਂ ਇੱਥੇ ਆਓਗੇ, ਨੈਗੋਸ਼ੀਏਸ਼ਨ ਹੋਏਗੀ, ਮਾਡਲ ਦੀ ਗੱਲ ਹੋਏਗੀ, ਟਰਾਈ ਹੋਏਗੀ, ਸਾਰਾ ਕੁਝ ਹੋਣਾ A to Z।
ਹਾਂਜੀ। ਨਹੀਂ। ਹਾਂਜੀ।
ਤੇ ਮਾਡਲ ਜੇ ਮੈਂ ਬਾਈ ਤੈਨੂੰ ਦੱਸਾਂ, ਗਿਆਰਾਂ ਮਾਡਲ ਹੈ, ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ, ਠੀਕ ਹੈ।
ਹਾਂਜੀ।
ਚਾਰ ਲੱਖ ਪੰਤਾਲੀ ਦਾ ਡਿਮਾਂਡ ਹੈ, ਘਟਣਾ ਹੈ ਜਿਹੜਾ ਇਹ ਮੌਕੇ ਤੇ ਘਟੇਗਾ, ਠੀਕ ਹੈ।
ਹਾਂਜੀ।
ਇਹਦੇ ਵਿੱਚੋਂ ਤੁਸੀਂ
ਇਹ ਜਦੋਂ ਤੁਸੀਂ ਇੱਥੇ ਆਓਗੇ ਤਾਂ ਉਦੋਂ ਰੇਟ ਮਤਲਬ ਉਦੋਂ ਬਣੂਗਾ, ਜ਼ਰੂਰੀ ਨਹੀਂ ਹੈ ਆਪਾਂ ਮਤਲਬ ਜੋ ਲਿਖਿਆ ਹੋਇਆ ਹੈ।
ਹਾਂ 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 ਜਿਹੜਾ ਰੇਟ ਲਿਖਿਆ ਨਾ, ਜ਼ਰੂਰੀ ਨਹੀਂਗਾ ਵੀ ਇਹੀ ਇੱਥੇ ਰਹਿ ਜਾਣਾ।
ਹਾਂਜੀ
ਮੰਨ ਲਓ ਦਸ ਹਜ਼ਾਰ ਤੁਸੀਂ ਮੰਨ ਕੇ ਚੱਲੋ, ਮੌਕਾ ਹੁਣੇ ਘੱਟ ਮੰਨ ਲਓ ਤੁਸੀਂ ਚਾਰ ਪੈਂਤੀ ਮੰਨ ਲਓ ਹਨਾ ਵੀਰੇ।
ਹਾਂਜੀ ਹਾਂਜੀ
ਲੈ ਚਾਰ ਪੱਚੀ ਬਾਈ ਨੇ ਕਹਿਤਾ, ਠੀਕ ਹੈ। ਤੁਸੀਂ ਐ ਲਾ ਲਓ ਵੀ ਦਸ ਤੇ ਦਸ ਵੀਹ ਹਜ਼ਾਰ ਡਾਤਾ ਬਾਈ ਨੇ। ਆ ਜਾਓ ਅਗਲੇ ਟਰੈਕਟਰ ਤੇ।
ਹਾਂਜੀ, ਚਲੋ ਜੀ।
ਅਗਲਾ ਟਰੈਕਟਰ ਵੀ ਸੇਮ ਹੈ, ਪਚਵੰਜਾ ਸੌ ਨਿਊ ਹੋਲੈਂਡ, ਟਰਬੋ ਵਾਲਾ ਮਾਡਲ ਹੈ, ਠੀਕ ਹੈ। ਬਾਰਾਂ ਪਲੱਸ ਤਿੰਨ ਦੀ ਸਪੀਡ ਹੈ, ਟਾਇਰ ਇਹਦੇ ਥੋੜੇ ਘੱਟ ਨੇ ਉਹਨਾਂ ਨਾਲੋਂ, ਠੀਕ ਹੈ।
ਹਾਂਜੀ।
ਤੇ ਡਬਲ ਡਿਸਟ੍ਰੀਬਿਊਟਰ ਸਾਰਾ ਕੁਝ ਉਹੀ ਹੈ, ਹਾਈ ਲੋ ਮੀਡੀਅਮ ਆ, ਆਈਪੀਟੀਓ ਕਲੱਚ ਹੈ, ਟਰਬੋ ਮਾਡਲ ਹੈ, ਠੀਕ ਹੈ ਜੀ। ਟਰਬੋ ਮਾਡਲ ਦਾ ਫਰਕ ਰਹਿੰਦਾ ਹਮੇਸ਼ਾ ਹੀ। ਤੇ ਇਹਦਾ ਪ੍ਰਾਈਸ ਰੇਂਜ ਦੀ ਗੱਲ ਕਰੀਏ ਜਾਂ ਮਾਡਲ ਦੀ ਗੱਲ ਕਰੀਏ, ਮਾਡਲ ਹੈਗਾ ਤੇਰਾਂ, ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਜਿਹੜੀ ਡਿਮਾਂਡ ਹੈ। ਵੇਖ ਲਓ ਮਾਡਲ ਦੇ ਵਿੱਚ ਫਰਕ ਵੀ ਪੈ ਗਿਆ, ਪ੍ਰਾਈਸ ਰੇਂਜ 'ਚ ਵੀ ਫਰਕ ਪੈ ਗਿਆ, ਠੀਕ ਹੈ। ਹੁਣ ਅੱਸੀ ਡਿਮਾਂਡ ਹੈ, ਤੁਸੀਂ ਵੀਹ ਹਜ਼ਾਰ ਮੰਨ ਦੋ, ਡਾ ਦਿਓ ਇਹਦੇ ਵਿੱਚੋਂ ਵੀਹ ਹਜ਼ਾਰ ਡਾ ਦਿਓ, ਜਿਹੜੀ ਗੱਲ ਹੈ ਵੀਹ ਹਜ਼ਾਰ ਘੱਟ ਘਟਾ ਦਿਓ, ਸੱਠ ਦਾ ਰਹਿ ਗਿਆ।
ਹਾਂਜੀ।
ਬਾਕੀ ਮੌਕੇ ਤੇ ਹੋਰ ਵੀ ਹੋਏਗਾ ਨੈਗੋਸ਼ੀਏਸ਼ਨ।
ਹੋਰ ਵੀ ਹੋ ਜਾਊਗਾ ਜੀ ਮੌਕੇ ਤੇ।
ਹਾਂ, ਇਹ ਨਹੀਂ ਹੁੰਦਾ ਵੀ ਕੋਈ ਪ੍ਰਾਈਸ ਫਿਕਸ ਰਵੇਗਾ, ਠੀਕ ਹੈ।
ਹਾਂਜੀ।
ਅਗਲੇ ਤੇ ਆ ਜਾਓ।
ਛੱਤੀ ਸੌ ਆ ਗਿਆ, ਇੱਕੀ ਮਾਡਲ, ਚਾਰ ਲੱਖ ਪਚਾਸੀ ਹਜ਼ਾਰ। ਉਤਲੇ ਬੰਨੇ ਛਤਰੀ ਲੱਗੀ, ਯੂ ਲੱਗੀ, ਫਾਈਬਰ ਲੱਗੀ, ਕੰਪਲੀਟ ਜਿਹੜਾ ਟਰੈਕਟਰ ਹੈ। ਤਿੰਨ ਲੀਆਂ ਵਾਲੇ ਟਾਇਰ ਪਏ ਹੋਏ ਆ, ਹਨਾ, ਇਹ ਤਾਂ ਨਵੇਂ ਹੀ ਨੇ। ਆ ਇਹਨਾਂ ਦਾ ਯਾਰ ਤੁਸੀਂ ਬਿੱਲ ਵਾਲਾ ਹਿਸਾਬ ਲਾ ਲਓ ਵੀ ਨੱਬੇ ਨੱਬੇ ਪੈਸੇ ਟਾਇਰ ਪਏ ਨੇ, ਤੁਸੀਂ ਆਪੇ ਹਿਸਾਬ ਲਾ ਲਓ ਨੱਬੇ ਪੈਸਿਆਂ ਦਾ ਕੀ ਹਨਾ, ਤੁਹਾਨੂੰ ਆਖੀਏ ਵੀ ਘਟਾਈਏ ਵਧਾਈਏ।
ਹਾਂਜੀ
ਤੇ ਚਾਰ ਪਚਾਸੀ ਏ, ਪੰਦਰਾਂ ਵੀਹ ਹਜ਼ਾਰ ਡਾ ਦਿਓ ਯਾਰ ਆਪ ਦੇ ਲਓ, ਬਾਕੀ ਯਾਰ ਮੌਕੇ ਤੇ ਫਿਰ ਹੋ ਜਾਏਗਾ ਯਾਰ।
ਹਾਂਜੀ,
ਹੋਰ ਦੱਸੋ, ਮੌਕੇ ਤੇ ਤਾਂ ਕਹਿ ਰਹੇ ਆ ਵੀ ਕੋਈ ਐ ਨਹੀਂ ਹੁੰਦਾ ਕਿ ਵੀ ਇਹ ਫਿਕਸ ਪ੍ਰਾਈਸ ਨੇ, ਵੀ ਆ ਬੰਦਾ ਨਾ ਯਾਰ ਹਰ ਇੱਕ ਸੋਚ ਲਾ ਕੇ ਬਹਿ ਜਾਂਦਾ ਆ ਇੰਨਾ ਲਿਖਤਾ ਯਾਰ, ਵੱਧ ਲਿਖਤਾ, ਫਾਲਤੂ ਲਿਖਣੇ ਪੈਂਦੇ ਆ ਪ੍ਰਾਈਸ ਕਦੇ, ਹਾਂ ਮੁੜ ਜਾਂਦਾ ਹੈ।
ਮੌਕੇ ਤੇ ਹੋ ਜਾਊਗਾ ਬਾਕੀ, ਤੁਸੀਂ ਆਓ। ਕਈ ਬੰਦਾ ਰੇਟ ਦੇਖ ਕੇ ਵਾਪਸ ਮੁੜ ਜਾਂਦਾ ਜੀ।
ਜਿਹੜੀ ਗੱਲ ਹੈ ਫਾਲਤੂ ਤਾਂ ਲਿਖਣੇ ਪੈਂਦੇ ਯਾਰ, ਵੀਡੀਓ ਤੁਸੀਂ ਛੇ ਮਹੀਨਿਆਂ ਬਾਅਦ ਵੀ ਦੇਖਦੇ ਜੇ, ਮਹੀਨੇ ਬਾਅਦ ਵੀ ਦੇਖਦੇ ਜੇ, ਪ੍ਰਾਈਸ ਤਾਂ ਯਾਰ ਡੇਲੀ ਦੇ ਹੁੰਦੇ ਨੇ, ਠੀਕ ਹੈ।
ਹਾਂਜੀ,
ਟਰੈਕਟਰ ਦਾ ਮਾਰਕੀਟ ਅਪ ਡਾਊਨ ਹੋਈ ਉਦੋਂ ਹੀ ਟਰੈਕਟਰ ਦੇ ਪ੍ਰਾਈਸ ਘਟਣੇ ਵਧਣੇ ਆ ਯਾਰ, ਠੀਕ ਹੈ।
ਡੇਲੀ ਦੇ ਹੁੰਦੇ ਆ ਜੀ। ਹਾਂਜੀ
ਇੱਕੀ ਮਾਡਲ ਹੈ ਤੇ ਸੁਪਰ, ਠੀਕ ਹੈ, ਪਲੱਸ ਹਾਈ ਸਪੀਡ ਵਾਲਾ ਟਰੈਕਟਰ ਆ, ਹਾਈ ਲੋ ਵਾਲਾ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਪ੍ਰਾਈਸ ਰੇਂਜ ਤੁਹਾਨੂੰ ਦੱਸ ਦਿੰਦੇ ਆ ਤੇ ਮਾਡਲ ਦੱਸ ਦਿੰਦੇ ਆ। ਇੱਕੀ ਮਾਡਲ, ਚਾਰ ਲੱਖ ਪਚਾਨਵੇਂ ਹਜ਼ਾਰ। ਤੇ ਇਹ ਬਾਕੀ ਜਦੋਂ ਆਓਗੇ ਨਾ ਹੋਰ ਡਿਸਕਾਊਂਟ ਹੋ ਜਾਏਗਾ ਮੌਕੇ ਤੇ, ਫੁੱਲ ਫੁੱਲ ਯਾਰ, ਜਿੰਨਾ ਤੁਸੀਂ ਆਖੋਗੇ ਉਨਾ ਹੀ ਹੋ ਜਾਏਗਾ।
ਮੌਕੇ ਤੇ ਹੋਊਗਾ ਜੀ ਡਿਸਕਾਊਂਟ।
ਮੰਡੀ ਆ ਜਾਓ ਇੱਕ ਵਾਰੀ, ਐਤਵਾਰ ਮੰਡੀ ਲੱਗਦੀ, ਇਹ ਵੀ ਦੱਸ ਦਿੰਦੇ ਆ, ਮੰਡੀ ਐਤਵਾਰ ਲੱਗਦੀ ਹੈ।
ਹਾਂਜੀ,
ਇਹ ਅਗਲੇ ਬੰਨੇ ਛੱਤੀ ਸੌ ਆ ਗਿਆ ਦੋ ਵਾਲਾ, ਹਨਾ, ਆਲ ਰਾਊਂਡਰ। ਇਹ ਮੰਨ ਕੇ ਚਲੋ ਹਾਈ ਲੋ ਮੀਡੀਅਮ ਹੀ ਇਹ ਆ, ਥ੍ਰੀ ਸਪੀਡ ਟਰੈਕਟਰ ਹੈ। ਤੇ ਟਾਇਰ ਤੁਸੀਂ ਦੇਖ ਲਓ ਯਾਰ, ਵਧੀਆ ਪਏ ਆ ਟੌਪ ਦੇ, ਹਾਂ ਬਿਲਕੁਲ ਨਵੇਂ ਵਾਂਗੂ ਟਾਇਰ ਪਏ ਨੇ।
ਬਾਕੀ ਕੰਡੀਸ਼ਨ ਟਾਇਰ ਦੇਖੋ ਕੰਡੀਸ਼ਨ।
ਤੇ ਠੀਕ ਹੈ, ਨਵੇਂ ਵਾਂਗੂ ਟਾਇਰ ਪਏ ਨੇ, ਕੋਈ ਐ ਰੰਗ ਰੋਗਨ ਦਾ ਨਹੀਂਗਾ ਕਿਤੋਂ ਫੇਟ ਹੋਇਆ ਹੋਵੇ। ਰਿਵਰਸ ਪੀਟੀਓ ਦਾ ਟਰੈਕਟਰ ਆ, ਪੰਜਾਹ ਐਚ ਪੀ ਦਾ ਟਰੈਕਟਰ ਹੈ ਜੀ। ਤੇ ਅਗਲੇ ਬੰਨੇ ਛੱਤੀ ਤੀਹ, ਇਹ ਹੈਗਾ ਦਸ ਮਾਡਲ ਆ ਗਿਆ, ਤਿੰਨ ਪਚਾਨਵੇਂ ਡਿਮਾਂਡ ਆ ਗਈ। ਮਾਡਲ ਦਸ ਹੈ ਪਰ ਵੇਖੋ ਕੰਮ ਕਿੰਨੇ ਕੁ ਲਏ ਗਏ ਨੇ, ਟਾਇਰ ਤੁਸੀਂ ਨਵੇਂ ਨੇ, ਠੀਕ ਹੈ। ਟਾਇਰ ਤੁਹਾਨੂੰ ਲਗਭਗ ਯਾਰ ਟਰੈਕਟਰਾਂ ਦੇ ਬਹੁਤ ਜ਼ਿਆਦਾ ਨਵੇਂ ਮਿਲਣਗੇ, ਪੁਰਾਣੇ ਨਹੀਂ ਮਿਲਦੇ ਤੁਹਾਨੂੰ, ਠੀਕ ਹੈ। ਤੇ ਬਹੁਤ ਜ਼ਿਆਦਾ ਨਵੇਂ ਮਿਲਣਗੇ। ਪ੍ਰਾਈਸ ਰੇਂਜ ਜਿਹੜੀ ਹੈਗਾ ਇਹਦੇ ਵਿੱਚੋਂ ਵੀ ਨੈਗੋਸ਼ੀਏਸ਼ਨ ਹੋਏਗਾ, ਹੋਰ ਹੋਏਗਾ। ਉੱਨੀ ਮਾਡਲ, ਸੱਤ ਲੱਖ ਪੰਜ ਲੱਖ ਸੱਤਰ ਹਜ਼ਾਰ ਰੁਪਇਆ ਡਿਮਾਂਡ ਆ, ਸੌਰੀ ਥੋੜਾ ਗਲਤ ਬੋਲਿਆ ਗਿਆ। ਰਿਵਰਸ ਪੀਟੀਓ ਦਾ ਟਰੈਕਟਰ ਹੈ, ਹਾਈ ਲੋ ਮੀਡੀਅਮ ਹੈ, ਟਾਇਰ ਬਿਲਕੁਲ ਨਵੇਂ ਵਾਂਗੂ ਨੇ, ਕੋਈ ਚੱਕਰ ਨਹੀਂ। ਟਾਇਰ ਤਾਂ ਤੁਸੀਂ ਬਿੱਲ ਲਿਜਾ ਸਕਦੇ ਜੀ ਨਾ, ਜੇ ਜਿਹੜੇ ਟਾਇਰਾਂ ਦੇ ਇੱਥੇ ਗੁੱਟੀਆਂ ਪਈਆਂ ਹੋਈਆਂ ਨਾ, ਉਹਨਾਂ ਦਾ ਤੁਸੀਂ ਬਿੱਲ ਲੈ ਜਾਇਓ ਜੀ, ਕਿਉਂਕਿ ਬਿੱਲ ਦੀ ਕੋਈ ਦਿੱਕਤ ਨਹੀਂ ਹੈ ਨਾ, ਅਗਲੇ ਨੂੰ ਵੀ ਹੋ ਜਾਂਦਾ, ਪੰਜ ਸਾਲ ਦੀ ਗਰੰਟੀ ਆ ਗਈ।
ਹਾਂਜੀ
ਛੱਤੀ ਤੀਹ ਸੁਪਰ, ਇਹ ਹੈਗਾ ਇੱਕੀ ਮਾਡਲ, ਛੇ ਪੈਂਤੀ, ਵੀਹ ਹਜ਼ਾਰ ਛੇ ਦਸ ਮੰਨ ਲਓ ਯਾਰ ਤੁਸੀਂ, ਬਾਕੀ ਮੌਕੇ ਤੇ। ਪੂਰਾ ਟਰੈਕਟਰ ਸਾਫ਼ ਪਿਆ, A to Z A one condition ਦਾ ਪਿਆ ਟਰੈਕਟਰ, ਠੀਕ ਹੈ। ਹਜੇ ਜੇ ਇਹਨੂੰ ਧੋ ਦਈਏ ਹਨਾ, ਜਾਂ ਆਪਾਂ ਪਾਲਿਸ਼ ਮਾਰ ਦਈਏ ਤਾਂ ਕਿੱਥੇ ਗੱਲ ਜਾਏਗੀ, ਇਹ ਉਵੇਂ ਖੜੇ ਨੇ।
ਹਾਂਜੀ, ਬਹੁਤ ਦੂਰ ਗੱਲ ਜਾਣੀ ਹੈ।
ਛੱਤੀ ਤੀਹ ਸੁਪਰ ਦਾ, ਪੇਟੀ ਲੱਗੀ, ਯੂ ਲੱਗੀ ਹੋਈ ਉੱਤੇ। ਇਹਦਾ ਪ੍ਰਾਈਸ ਰੇਂਜ ਕੀ ਹੈ ਜੀ?
ਇਹਦਾ ਪ੍ਰਾਈਸ ਰੇਂਜ ਜੀ
ਇਹਦਾ ਲਿਖਿਆ ਨਹੀਂ ਹੈ ਨਾ,
ਲਿਖਿਆ ਲਿਖਿਆ ਨਹੀਂ ਹੈਗਾ ਜੀ ਇਹਦਾ ਪ੍ਰਾਈਸ ਰੇਂਜ।
ਇਹਦਾ ਲਿਖਿਆ ਨਹੀਂਗਾ ਪ੍ਰਾਈਸ ਰੇਂਜ। ਇਹ ਇੱਥੇ ਇੱਕ ਹੋਰ ਵੀ ਗੱਲ ਦੱਸ ਦਿੰਦੇ ਆ ਨਾ, ਤਿੰਨ ਚਾਰ ਸੌ ਘੰਟਾ ਟਰੈਕਟਰ ਚੱਲਿਆ ਵੀ ਮਿਲ ਜਾਂਦਾ, ਤਿੰਨ ਚਾਰ ਸੌ ਘੰਟਾ ਟਰੈਕਟਰ ਵੀ ਚੱਲਿਆ ਜਾਂਦਾ।
ਹਾਂਜੀ, ਸੁਪਰ ਜੀ, ਸੁਪਰ ਪਲੱਸ।
ਇਹ ਸੁਪਰ ਪਲੱਸ ਆ ਆ ਗਿਆ ਸਪੈਸ਼ਲ ਐਡੀਸ਼ਨ, ਜਿਹੜਾ ਬਹੁਤ ਜ਼ਿਆਦਾ ਡਿਮਾਂਡ ਚ ਅੱਜ ਦੇ ਟਾਈਮ ਦੇ ਵਿੱਚ।
ਹਾਂਜੀ, ਇਹ ਹੈ ਸਪੈਸ਼ਲ ਐਡੀਸ਼ਨ, ਅੱਜ ਦਾ ਰਾਜਾ ਜੀ।
ਹਾਂ, ਐਡੀਸ਼ਨ ਨੂੰ ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਡਿਮਾਂਡਿੰਗ ਹੈ। ਉੱਨੀ ਮਾਡਲ ਹੈ, ਪ੍ਰਾਈਸ ਇਹਦਾ ਵੀਰੇ ਮਿਲ ਰਿਹਾ ਹਨਾ,
ਹਾਂਜੀ, ਪ੍ਰਾਈਜ਼ ਮੀਟਰ ਹੈ ਜੀ ਇਹਦਾ।
ਇਹਦਾ ਹਾਂ
ਮਾਡਲ ਦੇ ਉੱਨੀ ਮਾਡਲ ਹੈ ਇਹ, ਹੋ ਸਕਦਾ ਜੀ ਆਪਣੇ ਹਿਸਾਬ ਨਾਲ।
ਕਿੰਨਾ ਕੁ ਹੋਏਗਾ ਵੈਸੇ? ਮਾਂ ਅੰਦਾਜ਼ਾ ਜਾਂ ਮਾਰ ਦੋ ਬਈ, ਚਲੋ ਇੱਕ ਆਡੀਅੰਸ ਨੂੰ ਵੀ ਪਤਾ ਲੱਗ ਜੇ, ਬਾਕੀ ਚਲ ਮੌਕੇ ਤੇ ਕੋਈ ਘਾਟਾ ਵਾਧਾ ਹੁੰਦਾ ਹੀ ਰਹਿੰਦਾ। ਇਹ ਤਾਂ ਛਪੰਜਾ ਵੀਹ ਆ ਗਿਆ ਨਾ, ਇੱਧਰ ਦੋ ਖੜੇ ਆ ਛਪੰਜਾ ਵੀਹ, ਦੋਨੇ ਹੀ ਝੋਟੇ ਖੜੇ ਨੇ।
ਹਾਂਜੀ, ਇਹਦਾ ਅੰਦਾਜ਼ਾ ਆਪਾਂ ਲਾ ਨਹੀਂ ਸਕਦੇ ਨਾ ਜੀ ਇਹਦਾ।
ਇਹ ਐਡੀਸ਼ਨ ਹੈ, ਐਡੀਸ਼ਨ ਦਾ ਇਹੀ ਆਏਗਾ, ਉੱਨੀ ਮਾਡਲ ਦਾ ਪੰਜ ਕੁਛ ਆਏਗਾ, ਪੰਜ ਅਜੇ
ਇਹ ਜਿਹੜੀ ਮੰਨ ਛੇ ਮੰਨ ਲਓ ਜੀ, ਛੇ ਛੇ, ਕਿਉਂਕਿ ਅੱਜ ਦਾ ਰਾਜਾ ਜੀ ਛੇ ਆ ਜੀ ਇਹਦਾ।
ਛੇ ਮੰਨ ਲਓ ਯਾਰ, ਬਾਕੀ ਮੌਕੇ ਤੇ ਕਰ ਦਾਂਗੇ। ਛੇ ਤੋਂ ਘੱਟ ਮੰਨ ਕੇ ਚੱਲੋ, ਛੇ ਤੋਂ ਘੱਟ ਰਵੇਗਾ।
ਹਾਂਜੀ,
ਬਾਈ ਮਾਡਲ ਹੈ, ਅੱਠ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ, ਛਪੰਜਾ ਛਪੰਜਾ ਵੀਹ ਹੈ ਵੀਰੇ।
ਇਹ ਕਿਹੜਾ ਜੀ? ਇਹ ਟਰੈਕਟਰ ਕਿਹੜਾ ਜੀ? ਇਹ ਇਹ ਛਪੰਜਾ।
ਤੁਸੀਂ ਛਪੰਜਾ ਤੀਹ ਬਲੈਕ ਹੋਈ ਜਾਂਦਾ ਨਾ ਅੱਜ ਦੇ ਟਾਈਮ ਦੇ ਵਿੱਚ, ਬਲੈਕ ਹੋ ਰਿਹਾ ਛਪੰਜਾ ਤੀਹ, ਛਪੰਜਾ ਵੀਹ ਵੀ ਥੋੜਾ ਟਾਈਮ ਹੈ, ਬਲੈਕ ਹੋ ਜਾਣਾ।
ਹਾਂ ਹਾਂਜੀ ਹਾਂਜੀ ਹਾਂਜੀ
ਦੂਸਰੀ ਗੱਲ ਇਹ ਆ, ਆਹੀ ਕੁਝ ਮਹੀਨੇ ਨੇ, ਸਾਰੇ ਟਰੈਕਟਰ ਸੀ ਆਰ ਡੀ I ਹੋ ਜਾਣੇ ਨੇ। ਬਿਲਿੰਗ ਜਿਨ੍ਹਾਂ ਨੇ ਕਟਾਉਣੀ ਹੈ ਕਟਾ ਲਓ, ਠੀਕ ਹੈ, ਕਿਉਂਕਿ ਬਾਅਦ ਚ ਇਸ ਤੋਂ ਬਾਅਦ ਜਿਹੜੇ ਸੀ ਆਰ ਡੀ I ਦੇ ਬਿੱਲ ਕਟੀਚਣੇ ਆ, ਪੰਜਾਹ ਐਚ ਪੀ ਤੋਂ ਥੱਲੜੇ ਵੀ ਸੀ ਆਰ ਡੀ I ਹੋ ਜਾਣੇ।
ਹਾਂਜੀ। ਤੇ ਆਪਣੇ ਹੀ ਚੈਨਲ ਦਾ ਨਾਮ ਦੱਸੋ ਜੀ।
ਚੈਨਲ ਦਾ ਨਾਮ ਹੈਗਾ Akashdeep vlog ਸੋਲਾਂ ਦੇ ਨਾਮ ਤੇ, ਠੀਕ ਹੈ।
ਹਾਂਜੀ
ਚੈਨਲ ਤੇ ਜਿੰਦੇ ਤੇ ਵੀਡੀਓ ਚੱਲ ਰਹੀ ਹੈ ਮੌਕੇ ਤੇ ਸਬਸਕ੍ਰਾਈਬ ਜਰੂਰ ਕਰ ਲਿਆ ਜੇ, ਵੀਡੀਓ ਨੂੰ ਸ਼ੇਅਰ ਵੀ ਕਰਿਆ ਜੇ।
ਹਾਂਜੀ।
ਆ ਵੀ ਛਪੰਜਾ ਵੀਹ ਆ, ਨਾਲ ਹੀ ਤੁਹਾਨੂੰ
ਜੋ ਵੀਡੀਓ ਸ਼ੇਅਰ ਸ਼ੂਰ ਕਰਕੇ ਆਊਗਾ ਜੀ, ਉਹਨੂੰ ਡਿਸਕਾਊਂਟ ਜ਼ਰੂਰ।
ਉਹਨੂੰ ਮਾਣ ਸਤਿਕਾਰ ਹੋਰ ਹੋ ਜਾਏਗਾ ਜਦੋਂ ਸਕਰੀਨਸ਼ਾਟ ਲੈ ਕੇ ਆਏ ਜੇ ਸ਼ੇਅਰ ਕਰਕੇ, ਠੀਕ ਹੈ।
ਹਾਂਜੀ ਹਾਂਜੀ
ਸ਼ੇਅਰ ਕਰਕੇ ਆਓਗੇ, ਉਹ ਜਾਂ ਮਾਨ ਤਾਨ ਹੋਰ ਹੋ ਜਾਏਗਾ।
ਹਾਂਜੀ।
ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।